ਜੀ ਸਰ, ਜੀ ਸਰ, ਹਾਂਜੀ।
ਪਹਿਲਾਂ ਤਾਂ ਜੀ ਤੁਹਾਡੇ ਸਾਰੇ ਦਰਸ਼ਕਾਂ ਨੂੰ ਮੇਰਾ ਪਿਆਰ ਭਰਿਆ ਸਤਿ ਸ੍ਰੀ ਅਕਾਲ। ਮੈਂ ਅੱਜ ਕਹਿਣਾ ਚਾਹੁੰਦਾ, ਅੱਜ ਮੀਟਿੰਗ ਰੱਖੀ ਸੀ ਆਪਣੇ ਡਿਪਟੀ ਕਮਿਸ਼ਨਰ ਸਾਹਿਬ ਨਾਲ, ਹਿਮਾਂਸ਼ੂ ਜੈਨ ਜੀ ਨਾਲ। ਸਾਰੇ ਡਿਵੈਲਪਮੈਂਟਲ ਵਰਕ ਜਿਹੜੇ ਜ਼ਿਲ੍ਹੇ ਦੇ ਰਿਲੇਟਡ ਹੈਗੇ ਆ, ਉਹਨਾਂ 'ਤੇ ਅਸੀਂ ਗੌਰ ਕੀਤਾ ਔਰ ਹਰ ਡਿਪਾਰਟਮੈਂਟ ਨਾਲ ਡਿਸਕਸ਼ਨ ਕੀਤੀ। ਇਹਦੇ ਵਿੱਚ ਐਨ ਐਚ ਏ ਆਈ ਦੇ ਜਿਹੜੇ ਪ੍ਰੋਜੈਕਟ ਚੱਲ ਰਹੇ ਉਹ ਦੇਖੀਏ, ਜਿਹੜੇ ਕਾਰਪੋਰੇਸ਼ਨ ਦੇ ਕੰਮ ਚੱਲ ਰਹੇ ਆ ਉਹ ਸਟੱਡੀ ਕੀਤੇ, ਸਿਵਲ ਹਸਪੀਟਲ ਇੱਕ ਵਾਰੀ ਦੁਬਾਰਾ ਸਟੱਡੀ ਕੀਤਾ ਵੀ ਜੇ ਕੋਈ ਹੋਰ ਕੰਮ ਹੋਣ ਵਾਲਾ ਔਰ ਜਿਹੜੇ ਕੰਮ ਹੋਏ ਆ ਉਹ ਕਿੱਦਾਂ ਮੇਨਟੇਨ ਕਰਨੇ ਆ। ਆਪਰੇਸ਼ਨ ਥੀਏਟਰ ਦੀ ਵਰਕਿੰਗ 'ਤੇ ਡਿਸਕਸ਼ਨ ਹੋਈ। ਉਸ ਤੋਂ ਬਾਅਦ ਹਲਵਾਰਾ ਏਅਰਪੋਰਟ ਡਿਟੇਲ 'ਚ ਡਿਸਕਸ ਹੋਇਆ, ਕਿਉਂਕਿ ਕੱਲ੍ਹ ਏਅਰਪੋਰਟ ਅਥਾਰਟੀ ਦੀ ਟੀਮ ਆਈ ਸੀ ਅਤੇ ਡਰੱਗਸ ਦੇ ਉੱਤੇ ਡਿਸਕਸ ਹੋਇਆ, ਕਮਿਸ਼ਨਰ ਸਾਹਿਬ ਸੀ, ਟਰੈਫਿਕ 'ਤੇ ਡਿਸਕਸ ਹੋਇਆ, ਹੋਰ ਬੜੇ ਇਸ਼ੂ ਹੋਏ। ਜੇ ਤੁਹਾਡਾ ਕੋਈ ਸਵਾਲ ਹੈ ਤਾਂ ਦੱਸੋ। ਔਰ ਮੈਂ ਤੁਹਾਨੂੰ ਇਹ ਵੀ ਦ- ਦੱਸ ਰਿਹਾ ਕਿ ਤੁਸੀਂ ਪਹਿਲਾਂ ਵੀ ਬਚਤ ਭਵਨ 'ਚ ਆਏ ਹੋ, ਅੱਜ ਨਵਾਂ ਬਚਤ ਭਵਨ ਦੇਖ ਰਹੇ ਹੋ। ਅੱਜ ਵਾਲੀ ਮੀਟਿੰਗ ਨਾਲ ਇਹਦਾ ਵੀ ਉਦਘਾਟਨ ਹੋਇਆ।
ਸਰ, ਹਲਵਾਰਾ ਏਅਰਪੋਰਟ ਦਾ ਕੀ ਸਟੇਟਸ ਹੈ ਇਸ ਕਰਕੇ?
ਹਲਵਾਰਾ ਏਅਰਪੋਰਟ ਜੀ ਕੱਲ੍ਹ ਏਅਰਪੋਰਟ ਅਥਾਰਟੀ ਦੀ ਟੀਮ ਆਈ ਸੀ, ਉਹਨਾਂ ਨੇ ਹੁਣ ਹੈਂਡਓਵਰ ਲੈਣਾ ਪੀ ਡਬਲਿਊ ਡੀ ਤੋਂ। ਇਹ ਪਹਿਲੀ ਵਿਜ਼ਿਟ ਸੀ ਉਹਨਾਂ ਦੀ, ਉਹ ਕੁਝ ਕੰਮ ਕਹਿ ਕੇ ਗਏ ਆ। ਉਹ ਅੱਜ ਅਸੀਂ ਪੀ ਡਬਲਿਊ ਡੀ ਨਾਲ ਅਤੇ ਉਹਨਾਂ ਦੇ ਇਲੈਕਟ੍ਰੀਕਲ ਦੇ ਕੰਟਰੈਕਟਰ ਨਾਲ, ਅਤੇ ਕੰਟਰੈਕਟਰ ਵੀ ਆਏ ਹੋਏ ਸੀ। ਪੱਚੀ ਅਪ੍ਰੈਲ ਤੱਕ ਉਹ ਕੰਮ ਖਤਮ ਹੋ ਜਾਣਗੇ ਸਾਰੇ, ਜਿਹੜੇ ਉਹਨਾਂ ਨੇ ਪੱਚੀ ਦਿਨ ਦਾ ਟਾਈਮ ਲਿੱਤਾ ਸਾਡੇ ਕੋਲ। ਕੋਸ਼ਿਸ਼ ਕਰਾਂਗੇ ਪਹਿਲਾਂ ਹੋ ਜਾਏ, ਪਰ ਪੱਚੀ ਅਪ੍ਰੈਲ ਤੱਕ ਉਹ ਕੰਮ ਖਤਮ ਹੋ ਜਾਣਗੇ।
ਸਰ, ਜਿਹੜਾ ਏਅਰਫੋਰਸ
ਉਹ ਉਹ ਜਿਹੜੇ ਕੰਮ ਹੈਗੇ ਆ, ਜਦੋਂ ਓਰੀਜਨਲ ਸਾਨੂੰ ਗਾਈਡਲਾਈਨਸ ਆਈਆਂ ਸੀ ਏਅਰਪੋਰਟ ਅਥਾਰਟੀ ਤੋਂ, ਉਹਦੇ 'ਚ ਨਹੀਂ ਸੀਗੇ, ਪਰ ਹੁਣ ਉਹ ਕਹਿੰਦੇ ਗਾਈਡਲਾਈਨ ਸਾਡੀਆਂ ਥੋੜ੍ਹੀਆਂ ਚੇਂਜ ਹੋ ਗਈਆਂ। ਉਹ ਦੋ ਤਿੰਨ ਕੰਮ ਹੈਗੇ ਆ। ਪਹਿਲਾਂ ਬਾਰਬਡ ਵਾਇਰ ਲਗਾਈ ਸੀ, ਉਹਦੀ ਜਗ੍ਹਾ ਉਹਨਾਂ ਨੇ ਕਿਹਾ ਦੀਵਾਰ ਕਰੋ, ਅਤੇ ਇੱਕ ਕੋਈ ਵਾਚ ਟਾਵਰ ਦੋ ਕੁ ਬਣਨੇ ਹੈਗੇ ਆ ਅਤੇ ਇੱਕ ਜਗ੍ਹਾ ਸਲੈਬ ਪੈਣੀ ਹੈ। ਇਹ ਵੀਹ ਪੱਚੀ ਦਿਨਾਂ ਦਾ ਕੰਮ ਹੈ, ਹੋ ਜਾਏਗਾ।
ਸਰ, ਰਨਵੇ ਦਾ ਕੰਮ ਸੀਗਾ ਜਿਹੜਾ
ਇਹ ਤਾਂ ਪੱਚੀ ਦਿਨ ਹੋ ਜਾਏਗਾ,
ਇੱਕ
ਏਅਰਫੋਰਸ ਵੱਲੋਂ,
ਆਪਰੇਸ਼ਨਲ ਕਦੋਂ ਤੱਕ ਹੋ ਸਕਦਾ ਹੈ ਵੈਸੇ?
ਇੱਕ ਇੱਕ ਹਾਂਜੀ,
ਏਅਰਫੋਰਸ ਵੱਲੋਂ ਜਿਹੜਾ ਕੰਮ ਚੱਲ ਰਿਹਾ ਸੀ।
ਉਹ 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 ਮਾਰਚ ਐਂਡ ਤੱਕ ਖਤਮ ਹੋਣਾ, ਪਰ ਹੁਣ ਜੇ ਉਹ ਪੰਜ ਸੱਤ ਦਿਨ ਅੱਗੇ ਪਿੱਛੇ ਵੀ ਹੋ ਜਾਏ ਕੋਈ ਫਰਕ ਨਹੀਂ ਪੈਂਦਾ। ਬਟ ਇਹ ਹੈ ਕਿ ਇਹ ਜਿਹੜੇ ਕੰਮ ਉਹ ਕੱਲ੍ਹ ਕਹਿ ਕੇ ਗਏ ਆ, ਉਸ ਤੋਂ ਬਾਅਦ ਇਹਨਾਂ ਨੇ ਪੋਜੈਸ਼ਨ ਲੈਣਾ। ਪੋਜੈਸ਼ਨ ਲੈਣ ਤੋਂ ਬਾਅਦ ਏਅਰ ਇੰਡੀਆ ਇਮੀਡੀਏਟਲੀ ਆ ਜਾਏਗੀ ਅਤੇ ਉਹ ਆਪਣਾ ਆਫਿਸ ਸੈੱਟ ਕਰਕੇ ਪ੍ਰੋਸੀ ਮਤਲਬ ਕਿ ਫਲਾਈਟ ਚਾਲੂ ਹੋ ਜਾਣਗੀਆਂ।
ਤੇ ਤੁਹਾਡੀ ਹਲੇ ਰੀਸੈਂਟਲੀ ਇੰਡਸਟਰੀਲਿਸਟ ਨਾਲ ਵੀ ਮੀਟਿੰਗ ਹੋਈ ਏਵਨ ਦੇ ਵਿੱਚ, ਤੇ ਉਹਦੇ ਵਿੱਚ ਕੀ ਕੀ ਜਿਹੜੇ ਮੇਨ ਇਸ਼ੂਜ਼ ਜਾਂ ਜਿਹੜੇ ਡਿਸਕਸ?
ਇਹ ਉਹ ਏਵਨ ਸਾਈਕਲ ਵਾਲੇ ਜੀ ਮੇਨਲੀ ਤਾਂ ਦੇ ਵਰ ਥੈਂਕਿੰਗ ਕਿ ਜਿਹੜੇ ਇਸ਼ੂਜ਼ ਰਿਜ਼ੋਲਵ ਕਰ ਚੁੱਕਾ ਮੈਂ ਪਿਛਲੇ ਮਤਲਬ ਕਿ ਪਿਛਲੇ ਦੋ ਤਿੰਨ ਮਹੀਨਿਆਂ 'ਚ ਕੁਛ ਹੋਏ ਆ, ਪਲੱਸ ਪਿਛਲੇ ਦੋ ਤਿੰਨ ਸਾਲਾਂ 'ਚ ਵੀ, ਅਤੇ ਉਹਨਾਂ ਨੂੰ ਇਹੀ ਲੱਗਦਾ ਸੀਗਾ ਕਿ ਕੁਛ ਹੋਰ ਇਸ਼ੂ ਸੀਗੇ, ਉਹਨਾਂ ਨੇ ਡਿਸਕਸ ਕੀਤੇ, ਉਹ ਸਾਰੇ ਮੈਂ ਟੇਕ ਅਪ ਕਰ ਰਿਹਾ। ਉਹਨਾਂ ਕੋਲੋਂ ਰੀਪ੍ਰਜੈਂਟੇਸ਼ਨ ਮੰਗੀ ਆ ਉਹ, ਪਰ ਉਹ ਬੜੇ ਮਾਈਨਰ ਇਸ਼ੂ ਹੈ, ਹੁਣ ਹੁਣ ਕੋਈ ਵੱਡਾ ਇਸ਼ੂ ਨਹੀਂ ਹੈਗਾ ਵਰਥ ਟਾਕਿੰਗ ਅਬਾਊਟ। ਹਾਂਜੀ
ਸਰ, ਬਜਟ ਆਇਆ, ਬਜਟ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਬਜਟ ਦਾ?
ਬਜਟ ਬਹੁਤ ਵਧੀਆ ਜੀ, ਇਸ ਤੋਂ ਵਧੀਆ ਬਜਟ ਕੀ ਹੋ ਸਕਦਾ? ਦੇਖੋ, ਹਰ ਹਰ ਵਰਗ ਲਈ ਕੁਛ ਨਾ ਕੁਛ ਉਸ ਬਜਟ 'ਚ ਹੈਗਾ। ਇੰਡਸਟਰੀ ਲੈ ਲਓ, ਹੈਲਥ ਲੈ ਲਓ, ਸੜਕਾਂ ਲੈ ਲਓ, ਰੂਰਲ ਰੋਡਸ ਲੈ ਲਓ, ਹਰ ਵਰਗ ਲਈ ਕੁਛ ਨਾ ਕੁਛ ਹੈ। ਬਹੁਤ ਵਧੀਆ ਬਜਟ ਹੈ, ਬੜਾ ਬੈਲੈਂਸਡ ਬਜਟ ਹੈ।
ਸਰ, ਜਿਹੜਾ ਵਪਾਰ ਮਿਲਣੀ ਹੋਈ ਸੀਗੀ, ਉਹਦੇ ਵਿੱਚ ਵੀ ਇੰਡਸਟਰੀਸਟ ਨੇ ਪੁਆਇੰਟ ਚੱਕਿਆ ਸੀਗਾ ਸਟੈਂਪ ਡਿਊਟੀ ਤੇ ਹਾਈਪੋਥੀਕੇਸ਼ਨ ਚਾਰਜੇਸ ਦੇ ਉੱਪਰ ਤੇ।
ਉਹ ਇੱਕ ਚੱਲ ਰਿਹਾ ਜੀ, ਚੀਫ ਸੈਕਟਰੀ ਸਾਹਿਬ ਨਾਲ ਮੇਰੀ ਗੱਲ ਹੋਈ ਹੈ। ਉਹ ਮੇਨ ਉਹਨਾਂ ਦਾ ਇਸ਼ੂ ਸੀ ਕਿ ਜਦੋਂ ਬੈਂਕ ਬਦਲਦੇ ਆ, ਉਹ ਸਾਡਾ ਉੱਥੇ ਵੀ ਐਕਸਟਰਾ ਲੱਗਦੇ ਆ। ਉਹ ਅਸੀਂ ਕਰ ਰਹੇ ਆ ਕਿ ਹੁਣ ਬੈਂਕ ਬਦਲਣ 'ਤੇ ਉਹ ਚਾਰਜਿਸ ਨਹੀਂ ਲੱਗਣਗੇ, ਸੇਮ ਚਾਰਜਿਸ ਜਿਹੜੇ ਇੱਕ ਵਾਰੀ ਜਮ੍ਹਾਂ ਕਰਾ ਕਰਾਤੇ ਉਹੀ ਰਹਿਣਗੇ। ਉਹ ਹੋ ਜਾਏਗਾ ਜਲਦੀ, ਡਿਸੀਜਨ ਆਲਰੇਡੀ ਇਨ ਵਰਕਸ ਹੈ, ਮਤਲਬ ਕਿ ਗਵਰਨਮੈਂਟ ਲੈਵਲ 'ਤੇ।
ਸਰ, ਰਾਜ ਸਭਾ ਮੈਂਬਰ ਜਿਹੜੇ ਅ, ਹੈਗੇ ਨੇ ਅ, ਰਾਜਾ ਵੜਿੰਗ, ਉਹਨਾਂ ਨੇ ਕੋਈ ਕੰਮ ਕਰਵਾਇਆ ਵਾ?
ਸਰ, ਬਹੁਤ ਸਾਰੇ ਲੁਧਿਆਣੇ
ਕਿਉਂਕਿ ਉਹ ਵੀ ਇੱਥੇ ਦੇ ਐਮਪੀ ਹੈਗੇ ਨੇ। ਲੱਗਦਾ ਵਾ ਕਿ ਉਹ ਸਿਰਫ ਅ, ਰਾਜ ਸਭਾ ਮੈਂਬਰ ਹੀ ਰਹਿ ਗਏ ਨੇ।
ਦੇਖੋ, ਮੈਂ ਕਿਸੇ ਮੈਂ ਕਿਸੇ ਬਾਰੇ ਕੋਈ ਕਮੈਂਟ ਨਹੀਂ ਕਰਨਾ ਚਾਹੁੰਦਾ। ਤੁਸੀਂ ਮੇਰੇ ਬਾਰੇ ਜੋ ਪੁੱਛਣਾ ਪੁੱਛੋ। ਹਾਂਜੀ,
ਸਰ, ਲੁਧਿਆਣਾ ਦੇ ਹੋਰ ਸਾਰੇ ਬਹੁਤ ਡਿਵੈਲਪਮੈਂਟ ਦੇ ਇਹੋ ਜਿਹੇ ਕੰਮ ਨੇ ਜਿਹੜੇ ਚੱਲ ਰਹੇ ਨੇ, ਪਰ ਬਹੁਤ ਧੀਮੀ ਰਫ਼ਤਾਰ ਨਾਲ ਚੱਲ ਰਹੇ ਨੇ, ਕਿਉਂਕਿ ਤੁਸੀਂ ਸਾਰੇ
ਦੱਸੋ, ਇੱਕ ਦੱਸੋ, ਇੱਕ ਦੱਸੋ ਕਿਹੜਾ ਧੀਮੀ ਰਫ਼ਤਾਰ?
ਸਰ, ਉਹ ਅਹ, ਗਿੱਲ ਬਾਈਪਾਸ ਹੈ ਜਿਹੜਾ, ਉਹ ਬੜੇ ਲੰਬੇ ਸਮੇਂ ਤੋਂ ਅਟਕਿਆ, ਕਿਉਂਕਿ ਤੁਸੀਂ ਹਮੇਸ਼ਾ ਗੱਲ ਕਰਦੇ ਹੋ, ਮੈਂ ਇਕੱਲਾ ਵੈਸਟ ਦੀ ਨਹੀਂ, ਮੈਂ ਪੂਰੇ ਲੁਧਿਆਣੇ ਦੀ ਗੱਲ ਕਰਦਾ।
ਨਹੀਂ ਨਹੀਂ, ਮੈਂ ਤਾਂ ਵੈਸਟ ਦੀ ਕਦੀ ਕੀਤੀ ਨਹੀਂ।
ਤੁਸੀਂ ਮੈਂ ਮੈਂ ਜਸਟ ਗੱਲ ਕਰ ਰਿਹਾ ਵੀ ਪੂਰੇ ਲੁਧਿਆਣਾ ਦੀ ਆ।
ਮੇਰੀ ਇੱਕ ਇੰਟਰਵਿਊ ਦਿਖਾਓ ਜਿੱਥੇ ਮੈਂ ਵੈਸਟ ਦੀ ਗੱਲ ਕੀਤੀ।
ਮੈਂ ਸਰ ਤਾਂ ਹੀ ਕਹਿ ਰਿਹਾ ਵੀ ਤੁਸੀਂ ਪੂਰੇ ਲੁਧਿਆਣੇ ਦੀ ਗੱਲ ਕਰਦੇ ਹੋ, ਮੈਂ ਪੂਰੇ ਲੁਧਿਆਣੇ 'ਚ ਹੀ ਉਹ ਗਿਣਾ ਰਿਹਾ।
ਮੈਂ ਪੂਰੇ ਲੁਧਿਆਣੇ ਦੀ ਗੱਲ ਕਰਦਾ ਔਰ ਪੂਰੇ ਲੁਧਿਆਣੇ 'ਚ ਹੀ ਤਰੱਕੀ ਚੱਲ ਰਹੀ ਹੈ।
ਤੇ ਸਰ, ਨਹਿਰੋ ਨਹਿਰ ਵਾਲਾ ਜਿਹੜਾ ਇੱਕ ਉਹ ਹਾਈਵੇ ਸੀਗਾ, ਜਿੱਥੇ ਉਹ ਰੇਲਵੇ ਦਾ ਵੀ ਕੰਮ ਸੀ, ਤੁਸੀਂ ਕਿਹਾ ਸੀ ਉਹ ਵੀ ਸ਼ੁਰੂ ਹੋਏਗਾ, ਉਹ ਵੀ ਹਜੇ ਤੱਕ ਕੰਮ ਨਹੀਂ ਜਿਹੜਾ ਉਹ ਸ਼ੁਰੂ ਹੋਇਆ।
ਨਹੀਂ ਨਹੀਂ, ਕਿਹੜਾ ਰੇਲਵੇ ਦਾ? ਮੈਨੂੰ
ਸਰ, ਜਿਹੜਾ ਉਹ ਅ, ਚਮਕੌਰ ਸਾਹਿਬ ਵਾਲਾ ਜਿਹੜਾ ਲੁਧਿਆਣੇ ਚੋਂ ਨਿਕਲਦਾ, ਚੰਡੀਗੜ੍ਹ ਨੂੰ ਜਦੋਂ ਰਸਤਾ ਜਿਹੜਾ ਜਾਂਦਾ।
ਮੈਨੂੰ ਮੈਂ ਮਤਲਬ ਕਿ ਜਿਹੜਾ
ਸਰ, ਮੈਂ ਤੁਹਾਡੇ ਨਾਲ ਇੰਟਰਵਿਊ ਵੀ ਕੀਤੀ ਸੀ।
ਸਰ ਸਰ ਨਵੇਂ ਪ੍ਰੋਜੈਕਟਾਂ ਨੂੰ ਲੈ ਕੇ ਹੋਰ ਕੀ ਚੱਲ ਰਿਹਾ ਕੁਛ?
ਨਵੇਂ ਪ੍ਰੋਜੈਕਟ ਜੀ, ਇਹ ਉਹੀ ਚੱਲ ਰਿਹਾ ਹੈਗਾ ਜਿਹੜਾ ਦੋ ਸੌ ਕਿਲੋਮੀਟਰ ਦਾ ਅੱਜ ਉਹ ਦੇਖਿਆ, ਜਿਹੜਾ ਅਸੀਂ ਲੀਨੀਅਰ ਲੈਂਥ ਹੈਗੀ ਹੈ ਇਹਦੀ ਲੁਧਿਆਣੇ ਦੀ, ਜਿਹੜੀ ਅਸੀਂ ਰਿਪੇਅਰ ਕਰ ਰਹੇ ਹਾਂ, ਉਹਦਾ ਕੰਮ ਬੜੀ ਤੇਜ਼ੀ ਨਾਲ ਚੱਲ ਰਿਹਾ। ਬਾਹਰਲੇ ਜ਼ਿਲ੍ਹਿਆਂ ਤੋਂ ਵੀ ਅਸੀਂ ਮਸ਼ੀਨਾਂ ਮੰਗਾਈਆਂ ਤਾਂ ਕਿ ਇੱਕ ਵਾਰੀ ਖਤਮ ਕਰ ਦਈਏ, ਇਹ ਬਾਰਿਸ਼ਾਂ ਤੋਂ ਪਹਿਲਾਂ ਖਤਮ ਕਰ ਦਈਏ। ਸੁਪਰ ਸਕਸ਼ਨ ਮਸ਼ੀਨਾਂ ਅਸੀਂ ਫਾਲਤੂ ਮੰਗਾ ਰਹੇ ਹਾਂ, ਸੱਤ ਆਲਰੇਡੀ ਸਾਡੇ ਕੋਲ ਹੈਗੀਆਂ। ਮੈਂ ਇਹਨਾਂ ਨੂੰ ਕਿਹਾ ਜਿੰਨੀਆਂ ਮੈਕਸੀਮਮ ਆ ਸਕਣ, ਪੰਦਰਾਂ, ਵੀਹ, ਪੱਚੀ ਜਿੰਨੀਆਂ ਮਿਲਦੀਆਂ ਹੋਰ ਮੰਗਾ ਕੇ ਇੱਕ ਵਾਰੀ ਕਲੀਅਰ ਕਰ ਦਿਓ, ਕਿਉਂਕਿ ਮੈਨੂੰ ਅੱਛਾ ਇੱਕ ਮੈਂ ਤੁਹਾਨੂੰ ਦੱਸਾਂ, ਫੋਗਿੰਗ ਹਰ ਵੇਲੇ ਜੂਨ 'ਚ ਚਾਲੂ ਹੁੰਦੀ ਸੀ, ਅਸੀਂ ਐਤਕੀ ਮਾਰਚ 'ਚ ਚਾਲੂ ਕਰਾਤੀ ਹੈ ਤਾਂ ਕਿ ਡੇਂਗੂ ਦੇ ਮਰੀਜ਼, ਇਹ ਨਹੀਂ ਕਿ ਜਦੋਂ ਡੇਂਗੂ ਦੇ ਕੇਸਿਸ ਰਿਪੋਰਟ ਹੋ ਜਾਣ ਤਾਂ ਫੋਗਿੰਗ ਚਾਲੂ ਕਰੋ। ਅਸੀਂ ਚਾਹੁੰਦੇ ਹਾਂ ਕਿ ਡੇਂਗੂ ਦੇ ਕੇਸਿਸ ਘੱਟੋ ਘੱਟ ਰਿਪੋਰਟ ਹੋਣ ਜਾਂ ਹੋਣ ਹੀ ਨਾ। ਇਹ ਕਦੀ ਨਹੀਂ ਹੋਈ ਕਿ ਮਾਰਚ 'ਚ, ਔਰ ਮੈਂ ਵੀ ਹੈਰਾਨ ਸੀ ਜਦੋਂ ਉਹਨਾਂ ਨੇ ਕਿਹਾ ਕਿ ਜੂਨ 'ਚ ਹੁੰਦੀ ਹੈ ਇਹ ਕਦੀ। ਸੋ ਹੁਣ ਹਰ ਸਾਲ ਇਹ ਮਾਰਚ 'ਚ ਹੀ ਹੋਇਆ ਕਰੇਗੀ ਫੋਗਿੰਗ ਚਾਲੂ।
ਸਰ, ਮਿਸਿੰਗ ਲਿੰਕ ਟੂ the project ਵੀ ਜਿਹੜਾ ਕਾਫੀ।
ਇਹ ਵੀ ਉਹ ਵੀ ਹੁਣੇ ਡਿਸਕਸ ਹੋਇਆ ਜੀ ਸੀ ਏ ਗਲਾਡਾ ਨਾਲ, ਡੀ ਸੀ ਸਾਹਿਬ ਦੀ ਨੌਲੇਜ ਵੀ ਹੈ। ਉਹ ਕੰਮ ਉਹਨਾਂ ਨੂੰ ਕਹਿ ਤਾ ਚਾਲੂ ਕਰ ਦਿਓ, ਹੋ ਜਾਏਗਾ ਪੰਜ ਸੱਤ ਦਿਨਾਂ 'ਚ ਕੰਮ ਚਾਲੂ।
ਸਰ, ਅਕਸਰ ਜਿਹੜੇ ਆਵਾਰਾ ਪਸ਼ੂ ਆ ਉਹ ਰੋਡ 'ਤੇ ਘੁੰਮਦੇ ਆ। ਜਿਵੇਂ ਤੁਸੀਂ ਹੈਗੇ ਗੱਲ ਕੀਤੀ ਹਲਵਾਰਾ ਏਅਰਪੋਰਟ ਦੀ, ਅਗਰ ਉਹ ਚਾਲੂ ਹੋ ਜਾਂਦਾ, ਟੂਰਿਸਟ ਆਉਣਗੇ, ਉਹਨਾਂ ਨੂੰ ਕੀ ਪਤਾ ਆਵਾਰਾ ਪਸ਼ੂ ਉੱਥੇ ਆਮ ਉੱਥੇ ਐਕਸੀਡੈਂਟ ਬਹੁਤ ਹੁੰਦੇ ਆ, ਉਹਦੇ ਵਾਸਤੇ ਕੀ ਸੋਚਿਆ ਜੀ ਸਰ?
ਇਹ ਦੇਖੋ, ਜਿਹੜੇ ਅਵਾਰਾ ਪਸ਼ੂ ਹੈਗੇ ਇਹਨਾਂ ਦੇ ਨਾ ਸੈਂਟਰਲ ਗਵਰਨਮੈਂਟ ਦੇ ਕਈ ਨੋਟੀਫਿਕੇਸ਼ਨ ਹੈ, ਕਈ ਰੂਲ ਹੈ, ਅਸੀਂ ਉਹ ਰੂਲਸ ਦੇ ਮੁਤਾਬਕ ਹੀ ਇਹਨਾਂ ਦੇ ਉੱਤੇ ਕੋਈ ਐਕਸ਼ਨ ਲੈ ਸਕਦੇ ਆ ਜਾਂ ਇਹਨਾਂ ਦੀ ਕੋਈ ਟੈਸਟਿੰਗ ਹੁੰਦੀ ਹੈ, ਜਿਹੜੇ ਬਿਮਾਰ ਹੁੰਦੇ ਆ ਉਹਨਾਂ ਨੂੰ ਲਿਜਾ ਸਕਦੇ ਆ। ਅਸੀਂ ਹਰ ਪਸ਼ੂ ਹਰ ਵੇਲੇ ਚੁ- ਚੁੱਕ ਨਹੀਂ ਸਕਦੇ, ਬਟ ਫਿਰ ਵੀ ਜੋ ਬੈਸਟ ਅਸੀਂ within the rule frame of rules ਹੈ, ਅਸੀਂ ਕਰਦੇ ਆ।
ਸਰ, ਫਿਰੋਜ਼ਪੁਰ ਰੋਡ ਤੇ ਸਰ ਜਿੰਨੇ ਵੀ ਪੈਲਸ ਆ, ਉਹ ਜੋ ਜੂਟ ਹੁੰਦੀ ਆ ਉੱਥੇ ਹੀ ਹੈਗਾ ਆਪਣੇ ਵੀ ਕਰਦੇ ਨੇ, ਜਿਹਦੇ ਕਰਕੇ ਆਵਾਰਾ ਪਸ਼ੂ ਉੱਥੇ ਆਉਂਦੇ ਆ।
ਕੋਈ ਇਹੋ ਜਿਹਾ ਕੇਸ ਹੋਏਗਾ, ਮੈਂ ਡੀਸੀ ਸਾਹਿਬ ਨੂੰ ਵੀ ਮੇਰੇ ਨਾਲ ਬੈਠੇ ਆ, ਰਿਕੁਐਸਟ ਕਰਦਾ ਕਿ ਇਹਨਾਂ ਨੂੰ ਇੱਕ ਹਦਾਇਤ ਦਿੱਤੀ ਜਾਵੇ ਕਿ ਜਿਹੜੀ ਇਹ ਹਰ ਫੰਕਸ਼ਨ ਤੋਂ ਬਾਅਦ ਕਲੀਅਰੈਂਸ ਪ੍ਰੋਪਰ ਹੋਵੇ।
Sir, civil hospital sir, civil hospital ਤਿਆਰ ਹੈ ਪੂਰਾ?
Thank you ਜੀ, thank.